ਅਗਲੀ ਖਬਰ ਵੱਲ ਚੱਲੀਏ ਤੇ ਅੱਜ ਵਾਲ ਸਟਰੀਟ ਜਰਨਲ ਨੇ ਬੜਾ ਇੰਟਰਸਟਿੰਗ ਆਰਟੀਕਲ ਛਾਪਿਆ। ਸਾਰੇ ਜਿੰਨੇ ਸਾਡੇ ਸਰੋਤੇ ਆ, ਟਾਈਮ ਲੱਗਿਆ ਪੜ੍ਹਿਓ ਜਰੂਰ। ਉਹਨਾਂ ਨੇ ਹੈਡਿੰਗ ਇਹ ਲਾਇਆ ਵੀ "Nobody is buying homes, nobody is switching jobs and America's mobility is stalling." ਵੀ ਕੋਈ ਵੀ ਘਰ ਨਹੀਂ ਖਰੀਦ ਰਿਹਾ। ਇਹ ਨਹੀਂ ਮਤਲਬ ਵੀ ਜਮਾਂ ਹੀ ਜ਼ੀਰੋ ਆ, ਵਿੱਚ ਵਿੱਚ ਖਰੀਦ ਵੀ ਰਹੇ ਆ, ਪਰ ਮੈਜੋਰਿਟੀ 'ਚ ਵੀ ਨੋਬਡੀ is buying home ਤੇ ਕੋਈ ਸਵਿਚ ਨਹੀਂ ਕਰ ਰਿਹਾ ਆਪਣੀ ਜੌਬਸ ਨੂੰ ਕਿਉਂਕਿ ਜੌਬਸ ਨਹੀਂ ਮਿਲ ਰਹੀਆਂ ਤੇ ਅਮਰੀਕਾ ਦੀ ਜਿਹੜੀ ਮੋਬਿਲਿਟੀ ਆ ਉਹ ਖੜੀ ਆ। ਅਮਰੀਕਾ ਦੇ ਵਿੱਚ ਕਹਿੰਦੇ ਇਹ ਆ ਵੀ ਅਮਰੀਕਨ ਲੋਕਾਂ 'ਚ ਜਿੱਥੇ ਕਿਤੇ ਓਪਰਚੁਨਿਟੀ ਮਿਲਦੀ ਆ, ਲੋਕ ਮੂਵ ਹੁੰਦੇ ਰਹਿੰਦੇ ਆ, ਪਰ ਇਸ time Americans are stuck in place ਤੇ ਨਵੇਂ ਸ਼ਹਿਰਾਂ ਨੂੰ ਨਹੀਂ ਮੂਵ ਹੋ ਰਿਹਾ। ਇਸ one of the lowest record ਆ ਪਿਛਲੇ ਬਹੁਤ ਸਾਲਾਂ ਦਾ ਵੀ ਪਹਿਲੀ ਵਾਰੀ ਹੋਇਆ ਵੀ ਲੋਕ ਨਾ ਮੂਵ ਹੋ ਰਹੇ ਆ, ਨਾ ਨਵੇਂ ਘਰ ਲੈ ਰਹੇ ਆ, ਨਾ ਜਿਹੜੀਆਂ ਜੌਬਾਂ ਆਪਣੀਆਂ ਜੌਬਸ ਆ ਉਹ ਸਵਿਚ ਕਰ ਰਹੇ ਹੈਗੇ ਆ ਤੇ ਕੰਪਨੀਆਂ ਜਿਹੜੀਆਂ ਆ ਐਂਟਰੀ ਲੈਵਲ ਜਿਹੜੀਆਂ ਜੌਬਸ ਆ ਉਹ ਹਾਇਰ ਹੀ ਨਹੀਂ ਕਰ ਰਹੀਆਂ ਹੈਗੀਆਂ। ਇਸੇ ਕਰਕੇ ਜਿਹੜੇ ਨਵੇਂ ਗ੍ਰੈਜੂਏਟਸ ਆ ਉਹਨਾਂ ਨੂੰ ਬਹੁਤ ਔਖਾ ਹੋ ਰਿਹਾ। ਜੋਸ਼ੂਆ ਲਿਓਨ ਇੱਕ ਗ੍ਰੈਜੂਏਟ ਆ ਯੂਨੀਵਰਸਿਟੀ ਆਫ ਪੈਂਸਿਲਵੇਨੀਆ ਦੇ। ਉਹਨਾਂ ਨੇ ਇੰਜੀਨੀਅਰਿੰਗ ਦੀ ਡਿਗਰੀ ਕੀਤੀ ਆ। ਇੱਕ ਟਾਈਮ ਤੇ ਦੇਖੋ ਵੀ ਹਰ ਕੋਈ ਕਹਿੰਦਾ ਸੀ ਇੰਜੀਨੀਅਰ ਬਣੋ, ਇੰਜੀਨੀਅਰ ਦੀਆਂ ਜੌਬਸ ਕਿੰਨੀਆਂ ਆ, ਤੇ ਹੁਣ ਤੁਹਾਨੂੰ ਦੱਸਦੇ ਰਹੇ ਆ ਆਪਾਂ, ਇਸ ਸਾਲ ਦੇ ਵਿੱਚ 80,000 IT industry ਦੇ ਵਿੱਚ ਲੇ ਆਫ ਹੋਈ ਹੈਗੀ ਆ ਇਕੱਲੇ ਇਸ ਸਾਲ ਦੇ ਵਿੱਚ, 8 ਮਹੀਨਿਆਂ ਦੇ ਵਿੱਚ, 8 ਵੀ ਨਹੀਂ 7 ਚ ਆਪਾਂ ਕਹਿ ਸਕਦੇ ਹੈਗੇ ਆ। ਸੋ ਇਹ ਜਿਹੜਾ ਮਿਸਟਰ ਲਿਓਨ ਆ, ਇਹ ਕਹਿੰਦਾ ਵੀ ਮੈਂ ਗ੍ਰੈਜੂਏਟ ਤਾਂ ਹੋ ਗਿਆ ਇੰਜੀਨੀਅਰਿੰਗ ਡਿਗਰੀ ਦੇ ਵਿੱਚ, ਮੈਂ 200 ਤੋਂ ਵੱਧ ਕਹਿੰਦੇ ਵੀ ਜਗ੍ਹਾ ਅਪਲਾਈ ਕੀਤਾ ਅਪ੍ਰੈਲ ਮਹੀਨੇ ਤੋਂ ਲੈ ਕੇ ਹੁਣ ਤੱਕ, ਤੇ ਮੇਰੀ ਹੁਣ ਕ੍ਰੈਡਿਟ ਕਾਰਡ ਦੀ ਡੈਬਟ ਵੀ ਜਿਹੜੀ ਵੱਧਦੀ ਜਾ ਰਹੀ ਆ ਤੇ ਆਪਣੀ ਗਰਲਫ੍ਰੈਂਡ ਦੇ ਜਿਹੜਾ ਪਰਿਵਾਰ ਆ ਉਹਦੇ ਕੋਲ ਉਹ ਰਹਿੰਦਾ ਹੈਗਾ ਤੇ ਮੈਨੂੰ ਕਹਿੰਦਾ ਕੋਈ ਵੀ ਜਿਹੜੀ ਜੌਬ ਆਫਰ ਨਹੀਂ ਆਈ ਹੈਗੀ। ਸੋ ਇਸੇ ਤਰ੍ਹਾਂ ਇੱਕ ਹੋਰ ਫੋਰਟ ਵਰਥ ਟੈਕਸਸ ਦਾ ਰੈਜ਼ੀਡੈਂਟ ਆ, ਉਹਨੇ ਕਿਹਾ ਵੀ ਮੈਨੂੰ ਜੌਬ ਆਫਰ ਤਾਂ ਆਈ ਪਰ ਉਹ ਆਈ ਮੈਸਾਚੂਸੈਟਸ ਦੇ ਵਿੱਚ। ਕਹਿੰਦਾ ਵੀ ਮੈਂ ਰੈਲੋਕੇਸ਼ਨ ਬਹੁਤ ਹਾਰਡ ਹੈਗੀ ਆ, ਨਵੀਂ ਜਗ੍ਹਾ ਦੇ ਉੱਤੇ ਜਾਣਾ, ਸੋ ਉਸਨੇ ਜੌਬ ਜਿਹੜੀ ਆ ਉਹ ਓਵਰਟਰਨ ਕਰ ਦਿੱਤੀ। ਕਹਿੰਦੇ ਜਨਰੇਸ਼ਨਾਂ ਤੋਂ ਜਿਹੜੇ ਅਮਰੀਕਨਸ ਆ ਉਹ ਚੇਜ਼ ਕਰਦੇ ਸੀ ਓਪਰਚੁਨਿਟੀ ਨੂੰ, moving from city to city, state ਤੋਂ ਸਟੇਟ, ਤੇ ਜਿਹੜੀਆਂ US ਦੇ ਵਿੱਚ ਕੰਪਨੀਆਂ ਆ ਉਹ ਬਹੁਤ ਜਲਦੀ ਹਾਇਰ ਵੀ ਕਰਦੀਆਂ ਸੀਗੀਆਂ ਤੇ ਫਾਇਰ ਵੀ ਕਰਦੀਆਂ ਸੀਗੀਆਂ। ਪਰ ਹੁਣ ਜਿਹੜੀ ਸਿਚੁਏਸ਼ਨ ਆ ਉਹ ਟੋਟਲੀ ਜਿਹੜੀ ਆ ਚੇਂਜ ਹੋ ਗਈ ਹੈਗੀ ਆ। ਸੋ ਨਵੇਂ ਲੋਕਾਂ ਨੂੰ ਜੌਬ ਨਹੀਂ ਮਿਲ ਰਹੀ, ਘਰ ਇਸ ਕਰਕੇ ਨਹੀਂ ਖਰੀਦ ਰਹੇ, ਅਨਸਰਟੇਨਟੀ ਬਹੁਤ ਆ। ਸਾਡੇ ਬੇ ਏਰੀਏ ਦੇ ਵਿੱਚ ਤਾਂ H1B ਵੀਜ਼ੇ ਦੇ ਬਹੁਤ ਸਾਰੇ ਲੋਕ ਆ, ਉਹਨਾਂ 'ਚ ਇੰਨੀ ਜ਼ਿਆਦਾ ਅਨਸਰਟੇਨਟੀ ਆ ਹੁਣ ਇਮੀਗ੍ਰੇਸ਼ਨ ਨੂੰ ਲੈ ਕੇ, ਨਹੀਂ ਤਾਂ ਜਿਹੜਾ ਵੀ ਘਰ ਵਿਕਦਾ ਸੀ ਉਹੀ ਖਰੀਦਦੇ ਸੀ। ਸੋ ਕਾਫੀ ਜ਼ਿਆਦਾ ਜਿਹੜਾ ਉਹਦਾ ਅਸਰ ਪੈ ਰਿਹਾ ਹੈਗਾ। ਕਹਿੰਦੇ ਵੀ 1950 ਤੇ 1960 ਦੇ ਵਿੱਚ ਘੱਟੋ ਘੱਟ 20% ਅਮਰੀਕਨ ਹਰ ਸਾਲ ਮੂਵ ਹੁੰਦੇ ਸੀ। ਦੇਖੋ ਕਿੱਡਾ ਨੰਬਰ ਆ 1950 ਤੇ 1960 ਦੇ ਵਿੱਚ। 2019 ਦੇ ਵਿੱਚ ਜਦੋਂ ਕੋਵਿਡ ਆਇਆ ਸਿਰਫ 9.8% ਜਿਹੜਾ ਇਹ ਰਹਿ ਗਿਆ ਤੇ 2023 ਚ ਸਿਰਫ 7.8% ਰਹਿ ਗਿਆ। ਫਿਰ ਲੋਕ ਹੁਣ ਮੂਵ ਹੀ ਨਹੀਂ ਹੋ ਰਹੇ ਹੈਗੇ। 47% ਜਿਹੜੇ ਲੋਕ ਆ ਉਹ ਡਿਕਲਾਈਨ ਹੋਇਆ ਵਿਦ ਇਨ ਦਾ ਸੇਮ ਕਾਉਂਟੀ, ਜੇ ਮੂਵ ਹੋਣਾ ਉਹਨੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ। ਸੋ ਆਰਟੀਕਲ ਕਾਫੀ ਵੱਡਾ ਹੈ, ਇੰਟਰਸਟਿੰਗ ਆ ਵੀ ਕਿਸ ਤਰ੍ਹਾਂ ਜਿਹੜਾ ਜੌਬਸ ਨੂੰ ਲੈ ਕੇ, ਘਰਾਂ ਨੂੰ ਲੈ ਕੇ, ਇਕਨੋਮੀ ਨੂੰ ਲੈ ਕੇ ਜਿਹੜੇ ਲੋਕ ਆ ਜਾਂ ਅਮਰੀਕਾ ਹੈ, ਇੱਕ ਤਰ੍ਹਾਂ ਨਾਲ ਸਟੈਂਡ ਸਟਿਲ ਹੈਗਾ, ਮੂਵ ਕੁਛ ਨਹੀਂ ਹੋ ਰਿਹਾ ਹੈਗਾ ਜੀ।
ਜੀ ਜੀ, ਬਿਲਕੁਲ।